ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Welcome to another video. ਆਪਾਂ ਰਾਤੀ ਜਿਹੜਾ ਨਨਕਾਣਾ ਸਾਹਿਬ ਤੋਂ ਸ਼੍ਰੀ ਪੰਜਾ ਸਾਹਿਬ ਇੱਥੇ ਆ ਗਏ ਸੀਗੇ ਤੇ ਆਪਾਂ ਇਸ ਵੀਡੀਓ ਵਿੱਚ ਤੁਹਾਨੂੰ ਲੈ ਕੇ ਜਾਵਾਂਗੇ ਅੱਜ ਵਲੀ ਕੰਧਾਰੀ। ਤੇ ਆਪਾਂ ਸਭ ਤੋਂ ਪਹਿਲੇ ਚੱਲੀਏ ਲੰਗਰ ਖਾਣਾ ਵਾਸਤੇ, ਫਿਰ ਆਪਾਂ ਜਿਹੜਾ ਜਾਵਾਂਗੇ ਅੱਗੇ ਉੱਤੇ ਨੂੰ ਵਲੀ ਕੰਧਾਰੀ ਦੇ। ਸੋ ਇਹ ਸੀਗਾ ਆਪਣਾ ਰੂਮ, ਇੱਕ ਬੈੱਡ, ਦੋ ਬੈੱਡ, ਤਿੰਨ ਬੈੱਡ, ਤਿੰਨ ਬੈੱਡ ਹੈਗੇ ਆ ਸਿੰਗਲ ਸਿੰਗਲ। ਤੇ ਹੁਣ ਆਪਾਂ ਚੱਲਦੇ ਆਂ ਜੀ ਲੰਗਰ ਖਾਣ ਵਾਸਤੇ ਪਹਿਲਾਂ, ਤੇ ਫਿਰ ਆਪਾਂ ਤੁਹਾਨੂੰ ਜਿਹੜਾ ਵਾ ਦਰਸ਼ਨ ਕਰਾਵਾਂਗੇ ਆਪਾਂ ਗੁਰਦੁਆਰਾ ਸ਼੍ਰੀ ਪੰਜਾ ਸਾਹਿਬ ਦੇ, ਤੇ ਨਾਲ ਦੇ ਨਾਲ ਆਪਾਂ ਤੁਹਾਨੂੰ ਦੱਸਾਂਗੇ ਵਲੀ ਕੰਧਾਰੀ ਦਾ ਇਤਿਹਾਸ। ਤੇ ਹੁਣ ਆਪਾਂ ਜਿਹੜਾ ਵਾ ਸਟਾਰਟਿੰਗ ਵਿੱਚ ਚੱਲਦੇ ਆਂ। ਚਲੋ ਜੀ ਚਲੀਏ। ਤੇ ਆਪਣੇ ਕਮਰੇ ਤੋਂ ਥੱਲੇ ਆ ਕੇ ਬਿਲਕੁਲ ਨਾਲ ਹੀ ਜਿਹੜਾ ਲੰਗਰ ਹਾਲ ਆ। ਤੇ ਹੁਣ ਆਪਾਂ ਚੱਲੀਏ ਅੰਦਰਲੀ ਸਾਈਡ ਤੇ। ਸੋ ਆਪਾਂ ਹੁਣ ਲੰਗਰ ਖਾ ਕੇ ਫਿਰ ਆਪਾਂ ਮਿਲਦੇ ਆਂ। ਸੋ ਇਹ ਜੀ ਗੁਰਦੁਆਰਾ ਸ਼੍ਰੀ ਪੰਜਾ ਸਾਹਿਬ ਹਸਨ ਅਬਦਾਲ ਦੇ ਅੰਦਰ, ਜਿਹੜਾ ਕਿ ਲਾਹੌਰ ਤੋਂ 400 ਕਿਲੋਮੀਟਰ ਦੂਰੀ ਤੇ ਆ ਤੇ ਇਸਲਾਮਾਬਾਦ ਤੋਂ ਥੋੜਾ ਲਗਭਗ ਹੀ 48 ਕਿਲੋਮੀਟਰ ਜਿਹੜਾ ਵਾ ਦੂਰੀ ਤੇ ਪੈਂਦਾ ਵਾ। ਤੇ ਹੁਣ ਆਪਾਂ ਜਾਵਾਂਗੇ ਜੀ ਇੱਥੋਂ ਵਲੀ ਕੰਧਾਰੀ ਸਾਹਿਬ। ਸੋ ਸਾਰੀ ਸੰਗਤ ਜਿਹੜੀ ਆ ਜਾ ਰਹੀ ਆ ਹੁਣ ਉੱਪਰ ਵਲੀ ਕੰਧਾਰੀ ਵੱਲ ਨੂੰ। ਗੇਟ ਵੀ ਜਿਹੜੇ ਓਪਨ ਹੋ ਚੁੱਕੇ ਆ ਬਾਹਰ ਦੇ। ਤੇ ਸਾਰੀ ਸੰਗਤ ਜਿਹੜੀ ਆ ਗਈ, ਜਾਣਾ ਵਾ।
ਅੱਜ ਆਪਾਂ ਹੁਣ ਕਿੱਥੇ ਚੱਲੇ? ਆ ਜਾ, ਆ ਜਾ।
ਸੋ ਫਾਈਨਲੀ ਆਪਾਂ ਜਾ ਰਹੇ ਹਾਂ ਜੀ ਬਾਹਰ ਦੀ ਸਾਈਡ ਤੇ, ਤੇ ਛੋਟੇ ਗੇਟ ਥਾਣੀ ਆਪਾਂ ਬਾਹਰ ਜਾਵਾਂਗੇ। ਤੇ ਛੋਟਾ ਗੇਟ ਜਿਹੜਾ ਖੁੱਲ ਚੁੱਕਿਆ ਵਾ। ਜਦੋਂ ਆਪਾਂ ਕੱਲ੍ਹ ਆਏ ਸੀਗੇ, ਉਦੋਂ ਆਪਾਂ ਵੱਡਾ ਗੇਟ ਖੋਲ੍ਹਿਆ ਸੀ ਇਹਨਾਂ ਨੇ, ਤੇ ਹੁਣ ਜਿਹੜਾ ਆਪਾਂ ਛੋਟੇ ਗੇਟ ਥਾਣੀ ਬਾਹਰ ਜਾਵਾਂਗੇ। ਸੋ ਇਹ ਸੀਗਾ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਤੇ ਇਹ ਛੋਟਾ ਗੇਟ ਵਾਸਤੇ ਆਪਾਂ ਜਾਵਾਂਗੇ ਬਾਹਰ। ਤੇ ਸਾਰੀ ਸੰਗਤ ਜਿਹੜੀ ਆ ਇੱਥੇ ਪਹੁੰਚੀ ਹੋਈ ਆ, ਲਾਈਨਾਂ ਲੱਗ ਚੁੱਕੀਆਂ ਵਾ। ਤੇ ਹੁਣ ਆਪਾਂ ਉੱਪਰ ਜਾਈਏ ਤੇ ਉਹ ਵੀ ਤੁਹਾਨੂੰ ਆਪਾਂ ਦੱਸਾਂਗੇ ਉੱਪਰ ਜਾ ਕੇ।
ਗੁਰੂ ਪਿਆਰੀ ਸਾਧ ਸੰਗਤ ਜੀ, 1 ਘੰਟੇ ਦਾ ਸਫ਼ਰ ਹੈ ਉੱਪਰ। ਜਿਨ੍ਹਾਂ ਦੇ ਘੁੱਟਨਿਆਂ ਦਾ ਮਸਲਾ ਹੈ, ਜਿਨ੍ਹਾਂ ਨੂੰ ਹਾਰਟ ਦਾ ਮਸਲਾ ਹੈ, ਉਹਨਾਂ ਵਾਸਤੇ ਬੇਨਤੀ ਹੈ, ਉੱਪਰ ਨਾ ਜਾਓ, ਵਾਪਸ ਆ ਜਾਓ।
ਸੋ ਇੰਨਾ ਸਫ਼ਰ ਆਪਾਂ ਕਰਕੇ ਆ ਗਏ ਆਂ ਤੇ ਚੜ੍ਹੀ ਜਾਓ ਬਸ ਹੁਣ ਉੱਪਰ।
ਸੋ ਜਿਹੜੇ ਇੱਥੋਂ ਦੇ ਲਾਗੇ ਛਾਗੇ ਜਿਹੜੇ ਇਹਨਾਂ ਦੇ ਲੋਕ ਆ, ਉਹ ਵੀ ਜਿਹੜੇ ਆਪਣੀ ਵੀਡੀਓ ਬਣਾਉਂਦੇ ਪਏ ਨਾਲ ਨਾਲ ਹੀ।
ਜੀ ਆਇਆਂ ਨੂੰ ਸਰਦਾਰ ਜੀ, ਜੀ ਆਇਆਂ ਨੂੰ। ਪਾਣੀ ਪੈਪਸੀ ਆ ਗਈ ਜੀ।
ਵਾਹਿਗੁਰੂ, ਵਾਹਿਗੁਰੂ।
ਸੋ ਆਪਣੇ ਰਸਤੇ ਵਿੱਚ ਜਾਂਦੇ ਜਾਂਦੇ ਸਿਕਿਉਰਿਟੀ ਵੀ ਆਪਣੇ ਨਾਲ ਆ, ਆਹ ਤੁਸੀਂ ਦੇਖ ਸਕਦੇ ਹੋ। ਤੇ ਥੋੜ੍ਹਾ ਜਿਹਾ ਉੱਪਰ ਆ ਗਏ ਆਪਾਂ ਗੁਰਦੁਆਰਾ ਸਾਹਿਬ ਦੇ ਸਾਹਮਣੇ, ਤੇ ਉਸ ਤੋਂ ਬਾਅਦ ਜਿਹੜਾ ਸਾਹਮਣੇ ਜਿਹੜਾ ਵਿਊ ਆ, ਪਹਾੜ ਜਿਹੜੇ ਆਪਾਂ ਨੂੰ ਵਿਖਣ ਲੱਗ ਪਏ ਇੱਥੋਂ, ਜਿਹੜਾ ਕਿ ਬਹੁਤ ਹੀ ਸੋਹਣੇ ਲੱਗਦਾ ਵੀ। ਸਾਰਾ ਸਾਰਾ ਸ਼ਹਿਰ ਜਿਹੜਾ ਵਾ ਉਹ ਨੀਚੇ ਵੱਲ ਚੱਲ ਜਾਊਗਾ, ਆਪਾਂ ਜਾਵਾਂਗੇ ਉੱਪਰ ਚੜ੍ਹਾਈ ਚੜ੍ਹ ਕੇ। ਤੇ ਇੱਧਰ ਹੀ ਸਾਈਡ ਤੇ ਆ ਗਿਆ ਜੀ ਪੰਜਾ ਸਾਹਿਬ ਗੁਰਦੁਆਰਾ। ਚਲੋ ਚਲੀਏ ਆਪਾਂ। ਨਾਲੇ ਘੁੱਟ ਘੁੱਟ ਪਾਣੀ ਪੀਣਾ ਬਹੁਤ ਜ਼ਰੂਰੀ ਆ, ਕਿਉਂਕਿ ਆਪਣਾ ਜਿਹੜਾ ਮੂੰਹ ਆ ਉਹ ਨਹੀਂ ਸੁੱਕਣਾ ਚਾਹੀਦਾ। ਸੋ ਇੱਥੋਂ ਦੀ ਥੋੜ੍ਹਾ ਹੋਰ ਉੱਪਰ ਆ ਗਏ, ਸਾਰਾ ਸ਼ਹਿਰ ਜਿਹੜਾ ਉਹ ਥੱਲੇ ਥੱਲੇ ਹੋਈ ਜਾਂਦਾ ਤੇ ਆਪਾਂ ਉੱਪਰ ਉੱਪਰ ਜਾਈ ਜਾਂਦੇ ਹਾਂ। ਪਹਾੜੀ ਬਿਲਕੁਲ ਜਿਹੜੀ ਆਰਾਮ ਆਰਾਮ ਨਾਲ ਚੜ੍ਹਦੇ ਪਏ ਆਪਾਂ ਤੇ ਬਹੁਤ ਆਨੰਦ ਆ ਰਿਹਾ ਹੈ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਤੇ ਜਦੋਂ ਉਹ ਚਟਾਨ ਜਿਹੜੀ ਆ ਗੁਰੂ ਸਾਹਿਬ ਦੇ ਕੋਲ ਆਈ, ਤੇ ਉਹ ਜਿਹੜੀ ਚਟਾਨ ਸੀਗੀ, ਉਹ ਜਦੋਂ ਗੁਰੂ ਸਾਹਿਬ ਦਾ ਹੱਥ ਲੱਗਾ ਤੇ ਉਹ ਜਿਹੜੀ ਨਾਲ ਹੀ ਰੁਕ ਗਈ ਸੀਗੀ। ਸੋ ਇੱਥੇ ਆ ਕੇ ਆਪਣਾ ਅੱਧਾ ਰਸਤਾ ਜਿਹੜਾ ਕੰਪਲੀਟ ਹੁੰਦਾ ਵਾ। ਤੇ ਇੱਥੇ ਕੁਝ ਖਾਣ ਪੀਣ ਦੀਆਂ ਦੁਕਾਨਾਂ ਤੇ ਨਾਲੇ ਜੂਸ ਵਗੈਰਾ ਹੋ ਗਿਆ, ਲੈਮਨ ਹੋ ਗਿਆ, ਸਾਰਾ ਮਿਲ ਜਾਣਗੀਆਂ। ਜੇ ਆਪਾਂ ਪਾਣੀ ਵਾਲੀ ਬੋਤਲ ਲੈਣੀ ਆ, ਉਹ ਵੀ ਇੱਥੇ ਮਿਲ ਜਾਣੀ, ਕੋਲਡ ਡਰਿੰਕ ਵਗੈਰਾ। ਜੇ ਕਿਸੇ ਨੂੰ ਚੜ੍ਹਾਈ ਚੜ੍ਹਦੇ ਚੜ੍ਹਦੇ ਜੇ ਕੋਈ ਭੁੱਖ ਲੱਗ ਗਈ ਆ, ਤੇ ਉਹ ਜਿਹੜਾ ਇੱਥੇ ਆ ਕੇ ਖਾ ਪੀ ਸਕਦਾ, ਥੋੜ੍ਹਾ ਰੈਸਟ ਕਰਕੇ, ਤੇ ਫਿਰ ਬਾਕੀ ਦਾ ਜਿਹੜਾ ਅਗਲਾ ਸਫ਼ਰ ਆ ਉਹ ਅੱਗੇ ਸ਼ੁਰੂ ਕਰੂਗਾ।
ਤੇ ਇੱਥੇ ਪਕੌੜੇ, ਫਰੈਂਚ ਫਰਾਈ ਵੀ ਮਿਲਦੇ ਪਏ। ਸੋ ਇੱਥੇ ਆ ਕੇ ਆਪਾਂ ਇੱਕ ਗਲਾਸ, ਦੋ ਗਲਾਸ ਕਰਾਏ ਜੇ ਨਿੰਬੂ ਪਾਣੀ ਦੇ। ਫਿਰ ਆਹ ਪੀ ਕੇ ਆਪਾਂ ਚੱਲਦੇ ਹਾਂ ਜੀ ਅਗਲੀ ਸਾਈਡ ਤੇ, ਅੱਗੇ ਆਪਾਂ ਜਿਹੜੇ ਦਰਸ਼ਨ ਕਰੀਏ। ਸੋ ਆਪਣਾ ਹਾਫ ਜਿਹੜਾ ਸਫ਼ਰ ਹੈ ਆਪਣਾ ਪੂਰਾ ਹੋ ਚੁੱਕਿਆ। ਹੁਣ ਆਪਾਂ ਚੱਲਦੇ ਹਾਂ ਜੀ ਉੱਪਰ ਵੱਲ ਨੂੰ ਹੋਰ। ਤੇ ਸਾਰੀ ਸੰਗਤ ਜਿਹੜੀ ਉੱਪਰ ਕਿੰਨੀ ਜਾਂਦੀ ਪਈ ਆ। ਤੇ ਆਹ ਜਿਹੜਾ ਰਸਤਾ ਵਾ, ਇਹ ਘੁੰਮ ਘੁੰਮ ਕੇ ਜਾਂਦੇ ਆ ਪਹਾੜਾਂ ਦੇ ਵਿੱਚੋਂ ਵਿੱਚੋਂ। ਸੋ ਆਪਾਂ ਹੁਣ ਜਾਂਦੇ ਪਏ ਜੀ ਉੱਪਰ ਵੱਲ ਨੂੰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਹੀਂ ਜੀ, ਕੋਈ ਸਮਝ ਨਹੀਂ ਆਈ, ਥੱਕੇ ਥੱਕੇ ਲੱਗਦੇ ਹੋ, ਪਤਾ ਲੱਗਣਾ ਚਾਹੀਦਾ ਹੈ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਅੰਕਲ ਜੀ ਆਪਣਾ ਰਸਤਾ ਛੱਡ ਕੇ ਤੇ ਗਲਤ ਜਗ੍ਹਾ ਤੋਂ ਮਤਲਬ ਕਿ ਪਹਾੜੀਆਂ ਵਿੱਚ ਜਾਂਦੇ ਪਏ ਤੇ ਆਪਣਾ ਰਿਸਕ ਨਾਲ, ਜਿਹੜਾ ਕਿ ਬਹੁਤ ਹੀ ਗਲਤ ਆ।
ਹਾਂ, ਮੈਂ ਕਿਹਾ ਠੀਕ ਠਾਕ।
ਅੰਕਲ ਜੀ ਹੁਣ ਵੀ ਉੱਥੇ ਹੀ ਪਹੁੰਚੇ ਜੇ। ਮੈਂ ਘੁੰਮ ਕੇ ਵੀ ਉੱਥੇ ਪਹੁੰਚੇ ਜੇ। ਸੋ ਇਹ ਉੱਪਰਲੀ ਸਾਈਡ ਤੇ ਆ ਗਿਆ ਜੀ ਬਾਬਾ ਦੀ ਕੰਧਾਰੀ। ਤੇ ਸਿਰਫ ਇੱਥੋਂ ਦੀ 10-15 ਮਿੰਟਾਂ ਦਾ ਰਸਤਾ ਵਾ, ਉਹ ਰਹਿ ਗਿਆ ਵਾ। ਤੇ ਆਪਾਂ ਜਿਹੜਾ ਹੌਲੀ ਹੌਲੀ ਉੱਪਰ ਚੜ੍ਹੀ ਜਾਂਦੇ ਆ, ਕਿਉਂਕਿ ਜੇ ਆਪਾਂ ਜ਼ਿਆਦਾ ਤੇਜ਼ ਚੜ੍ਹੀਏ ਤੇ ਸਾਨੂੰ ਸਾਹ ਚੜ੍ਹ ਜਾਂਦਾ, ਹਾਰਟ ਬੀਟ ਵੀ ਵੱਧ ਜਾਂਦੀ ਆਪਣੀ, ਤੇ ਮੂੰਹ ਵੀ ਸੁੱਕ ਜਾਂਦਾ, ਫਿਰ ਪਾਣੀ ਪੀਣਾ ਪੈਂਦਾ ਥੋੜ੍ਹਾ ਬਹੁਤਾ। ਤੇ ਆਪਾਂ ਹੁਣ ਚੜ੍ਹੀਏ ਤੇ 10-15 ਮਿੰਟਾਂ ਤੱਕ ਆਪਾਂ ਹੁਣ ਪਹੁੰਚ ਜਾਣਾ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਚਲੋ।
समझ आई? पंजे में बनाओ जाके। इन्होंने बना ली।
ਚੱਲੀਏ ਜੀ ਉੱਪਰ ਹੁਣ। ਇੱਥੋਂ ਦੀ ਸਿਰਫ 5 ਮਿੰਟ ਦਾ ਰਸਤਾ ਰਹਿ ਗਿਆ ਤੇ ਸਾਹਮਣੇ ਜਿਹੜਾ ਮੇਰੇ ਗੇਟ ਆ, ਉਹ ਆਪਾਂ ਨੂੰ ਦਿਖ ਚੁੱਕਿਆ ਵਾ। ਪਾਣੀ ਪੀਂਦੇ ਪੀਂਦੇ ਹੋਏ ਆਪਾਂ ਚੜ੍ਹਦੇ ਜਾਣਾ ਵਾ। ਤੇ ਜਿਹੜਾ ਸ਼ਹਿਰ ਆ, ਉਹ ਜਿਹੜਾ ਕਾਫੀ ਥੱਲੇ ਵੱਲ ਨੂੰ ਜਾ ਚੁੱਕਿਆ ਵਾ।
ਸਾਹ ਚੜ੍ਹਨਾ ਆਪਾਂ ਨੂੰ।
ਇਹ ਜਿਹੜੀ ਪਹਾੜੀ ਆ, ਬਹੁਤ ਉੱਚੀ ਆ ਤੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਸ਼ਹਿਰ ਵੇਖ ਕੇ ਥੱਲੇ ਥੱਲੇ। ਤੇ ਆਪਾਂ ਲਗਭਗ 1 ਘੰਟੇ ਦਾ ਯਾਤਰਾ ਕਰਕੇ ਉੱਪਰ ਪੈਦਲ ਤੇ ਆਪਾਂ ਪਹੁੰਚ ਚੁੱਕੇ ਆ ਜੀ ਬੜੀ ਕੰਧਾਰੀ। ਸੋ ਸਾਰੀ ਜਿਹੜੀ ਸੰਗਤ ਆ, ਉਹ ਆਪਣੀ ਪਹੁੰਚ ਚੁੱਕੀ ਆ। ਇੱਥੇ ਆ ਕੇ ਵੀ ਤੁਹਾਨੂੰ ਜਿਹੜੀਆਂ ਕੁਝ ਦੁਕਾਨਾਂ ਮਿਲ ਜਾਣਗੀਆਂ, ਜੋ ਵੀ ਮਤਲਬ ਕਿ ਆਪਾਂ ਕੁਝ ਸ਼ਰਧਾ ਨਾਲ ਉੱਪਰ ਲੈ ਕੇ ਜਾਣਾ ਹੋਊਗਾ, ਮਤਲਬ ਕਿ ਜਿਹੜੇ ਮੁਸਲਮਾਨ ਜਿਹੜੇ ਵੀਰ ਆ, ਉਹ ਲੈ ਕੇ ਜਾਂਦੇ ਹੋਣਗੇ, I think. ਆਪਾਂ ਉੱਪਰ ਪਹੁੰਚ ਚੁੱਕੇ ਹਾਂ ਜੀ ਬੜੀ ਕੰਧਾਰੀ, ਤੇ ਆਪਾਂ ਹੁਣ ਤੁਹਾਨੂੰ ਅੰਦਰ ਜਾ ਕੇ ਵਿਖਾਉਂਦੇ ਹਾਂ। ਤੇ ਚੱਲੀਏ ਆਪਾਂ ਹੁਣ ਅੰਦਰਲੀ ਸਾਈਡ ਤੇ। ਸੋ ਇਹਨਾਂ ਬਾਰੇ ਕੁਝ ਇਤਿਹਾਸ ਵਗੈਰਾ ਲਿਖਿਆ ਹੋ ਸਕਦਾ ਇਹਨੇ, ਤੇ ਪਰ ਉਰਦੂ ਚ ਆ, ਸਾਨੂੰ ਸਮਝ ਨਹੀਂ ਲੱਗਦੀ। ਇੱਥੇ ਸਮਾਧ ਆ, ਜਿੱਥੇ ਉਹ ਬਹਿ ਕੇ ਉਹਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਉੱਤੇ ਜਿਹੜਾ ਵਾ ਚਟਾਨ ਸੁੱਟੀ ਸੀਗੀ। ਉਸ ਤੋਂ ਬਾਅਦ ਜਦੋਂ ਥੱਲੇ ਗਈ ਸੀਗੀ ਚਟਾਨ, ਤੇ ਗੁਰੂ ਨਾਨਕ ਦੇਵ ਜੀ ਦਾ ਜਦੋਂ ਹੱਥ ਲੱਗਾ ਤੇ ਉਹ ਜਿਹੜੀ ਚਟਾਨ ਆ, ਉਹ ਉੱਥੇ ਰੁਕ ਗਈ ਸੀਗੀ। ਤੇ ਉੱਪਰ ਜਦੋਂ ਭਾਈ ਮਰਦਾਨਾ ਜੀ ਨੂੰ ਜਿਹੜਾ ਵਾ ਪਿਆਸ ਲੱਗੀ ਸੀਗੀ, ਉਹ ਦੋ ਤਿੰਨ ਵਾਰੀ ਉੱਪਰ ਆਈ, ਪਰ ਜਿਹੜਾ ਬੜੀ ਕੰਧਾਰੀ ਸੀਗਾ ਤੇ ਉਹਨੇ ਜਿਹੜਾ ਪਾਣੀ ਸੀਗਾ, ਭਾਈ ਮਰਦਾਨਾ ਜੀ ਨੂੰ ਦੇਣ ਤੋਂ ਇਨਕਾਰ ਕਰਤਾ ਸੀਗਾ। ਤੇ ਅੱਜ ਵੀ ਉਹ ਕਲਾ ਜਿਹੜੀ ਹੈ, ਸ਼੍ਰੀ ਗੁਰੂ ਨਾਨਕ ਦੇਵ ਦੇ ਜਦੋਂ ਨਿਸ਼ਾਨ ਲੱਗਾ ਉੱਥੇ ਹੱਥ ਦਾ, ਜਦੋਂ ਉੱਥੇ ਉਹਨਾਂ ਦਾ ਪੰਜਾ ਲੱਗਾ, ਤੇ ਉਸ ਤੋਂ ਬਾਅਦ ਉਸ ਗੁਰਦੁਆਰੇ ਦਾ ਨਾਮ ਜਿਹੜਾ ਪੰਜਾ ਸਾਹਿਬ ਦੇ ਨਾਲ ਜਿਹੜਾ ਵਾ ਜਾਣਿਆ ਜਾਂਦਾ ਵਾ।
ਆਪਾਂ ਹੁਣ ਬਾਹਰਲੀ ਸਾਈਡ ਤੇ ਆ ਗਏ ਆਂ ਤੇ ਇੱਥੋਂ ਦੀ ਜਿਹੜਾ ਪੰਜਾ ਸਾਹਿਬ ਦਾ ਵਿਊ ਆ, ਉਹ ਪੂਰਾ ਗੁਰਦੁਆਰਾ ਜਿਹੜਾ ਇੱਥੋਂ ਵਿਖਦਾ ਵਾ।
ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਪੰਜਾ ਸਾਹਿਬ ਵਲੀ ਕੰਧਾਰੀ। ਇਹ ਉਹ ਇਤਿਹਾਸਕ ਸਥਾਨ ਹੈ ਜਿੱਥੇ ਵਲੀ ਬਹਿੰਦਾ ਹੁੰਦਾ ਸੀ। ਜਦੋਂ ਮਰਦਾਨੇ ਨੂੰ ਪਿਆਸ ਲੱਗੀ ਤੇ ਗੁਰੂ ਨਾਨਕ ਦੇਵ ਜੀ ਨੇ ਤਿੰਨ ਵਾਰ ਮਰਦਾਨੇ ਨੂੰ ਉੱਤੇ ਭੇਜਿਆ, ਪਰ ਵਲੀ ਨੇ ਪਾਣੀ ਨਹੀਂ ਦਿੱਤਾ। ਤੇ ਵਲੀ ਨੇ ਬਹੁਤ ਬੋਲਿਆ, ਉਹ ਕਹਿੰਦਾ ਕਿ ਜੇ ਤੇਰੇ ਗੁਰੂ ਦੀ ਸ਼ਕਤੀ ਹੈ ਤੇ ਉਹਨੂੰ ਕਹੋ ਕਿ ਪਾਣੀ ਆਪੇ ਪੈਦਾ ਕਰ ਲੇ। ਜਦੋਂ ਮਰਦਾਨੇ ਨੇ ਦੱਸਿਆ ਕਿ ਆਪਣਾ ਵਲੀ ਏਦਾਂ ਬੋਲਦਾ ਵਾ, ਤੇ ਮਰਦਾਨੇ ਨੂੰ ਪਿਆਸ ਲੱਗੀ ਸੀ ਤੇ ਮਹਾਰਾਜ ਕਹਿੰਦੇ, "ਮਰਦਾਨਿਆ, ਪੱਥਰ ਪਰੇ ਕਰ।" ਜਦੋਂ ਮਰਦਾਨੇ ਨੇ ਪੱਥਰ ਪਰੇ ਕੀਤਾ, ਉਹਦੇ ਵਿੱਚੋਂ ਠੰਡੇ ਤੇ ਮਿੱਠੇ ਜਲ ਦਾ ਫੁਹਾਰਾ ਨਿਕਲਿਆ। ਅੱਜ ਉਸ ਸਥਾਨ ਨੂੰ ਪੰਜਾ ਸਾਹਿਬ ਕਹਿੰਦੇ ਨੇ। ਤੇ ਵਲੀ ਨੇ ਜਦੋਂ ਵੇਖਿਆ ਕਿ ਜਿਹੜਾ ਉੱਤੇ ਮੇਰੇ ਕੋਲ ਪਾਣੀ ਸੀ, ਉਹ ਸਾਰਾ ਥੱਲੇ ਚਲ ਗਿਆ ਵਾ, ਮੇਰਾ ਇੱਥੇ ਸਾਰਾ ਖਾਲੀ ਹੋ ਗਿਆ ਵਾ, ਤੇ ਵਲੀ ਨੇ ਗੁੱਸੇ ਵਿੱਚ ਆ ਕੇ ਇੱਕ ਵੱਡਾ ਪੱਥਰ ਸੁੱਟਿਆ। ਜਦੋਂ ਮਰਦਾਨੇ ਨੇ ਵੇਖਿਆ ਕਿ ਬਹੁਤ ਵੱਡਾ ਪੱਥਰ ਆ ਰਿਹਾ ਵਾ, ਤੇ ਉਹਨੇ ਗੁਰੂ ਨਾਨਕ ਦੇਵ ਨੂੰ ਦੱਸਿਆ ਕਿ ਮਹਾਰਾਜ ਜੀ, ਵੇਖੋ, ਵਲੀ ਨੇ ਬਹੁਤ ਵੱਡਾ ਪੱਥਰ ਸੁੱਟਿਆ ਵਾ। ਤੇ ਗੁਰੂ ਨਾਨਕ ਦੇਵ ਜੀ ਕਹਿੰਦੇ, "ਮਰਦਾਨੇ, ਘਬਰਾ ਨਾ, ਪੱਥਰ ਨੂੰ ਆਣ ਦੇ, ਕੋਈ ਗੱਲ ਨਹੀਂ।" ਜਦੋਂ ਪੱਥਰ ਨੂੰ ਪੰਜੇ ਨਾਲ ਰੋਕਿਆ, ਆਪਣੇ ਹੱਥ ਦੇ ਪੰਜੇ ਨਾਲ ਰੋਕਿਆ। ਇਹ ਉਹ ਇਤਿਹਾਸਕ ਸਥਾਨ ਹੈ ਜਿਹਦੇ ਦਰਸ਼ਨ ਕਰਨ ਲਈ ਸੰਗਤਾਂ ਦੂਰੋਂ ਦੇਸ਼ ਵਿਦੇਸ਼ ਤੋਂ ਆਈਆਂ ਹਨ। ਆਪ ਸਭ ਨੂੰ ਬੇਨਤੀ ਹੈ ਕਿ ਆਪ ਜੀ ਦਰਸ਼ਨ ਕਰਨ ਲਈ ਆਓ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਸੋ ਇੱਥੇ ਉੱਪਰ ਆ ਕੇ ਪੂਰਾ ਜਿਹੜਾ ਸ਼ਹਿਰ ਆ, ਉਹ ਆਪਾਂ ਨੂੰ ਵਿਖਦਾ ਵਾ। ਇਸ ਸ਼ਹਿਰ ਦਾ ਨਾਮ ਜਿਹੜਾ ਵਾ ਹਸਨ ਅਬਦਾਲ, ਜਿਹੜਾ ਕਿ ਪਾਕਿਸਤਾਨ ਦੇ ਪੰਜਾਬ ਰੀਜਨ ਦੇ ਵਿੱਚ ਜਿਹੜਾ ਇਹ ਪੈਂਦਾ ਵਾ। ਤੇ ਇੱਥੇ ਉੱਪਰ ਆ ਕੇ ਪਹਾੜੀ ਦੇ ਉੱਪਰ ਇਹ ਬਹੁਤ ਹੀ ਠੰਡੀ ਹਵਾ ਇੱਥੇ ਆਪਾਂ ਨੂੰ ਤੇ ਪੂਰਾ ਜਿਹੜਾ ਸ਼ਹਿਰ ਆ, ਉਹ ਆਪਾਂ ਨੂੰ ਤੇ ਛੋਟੀਆਂ ਮੋਟੀਆਂ ਦੁਕਾਨਾਂ ਜਿਹੜੀਆਂ, ਇੱਥੋਂ ਜੇ ਕੁਝ ਖਾਣਾ ਪੀਣਾ ਹੋਵੇ ਤੇ ਉੱਥੋਂ ਆਪਾਂ ਖਾ ਪੀ ਸਕਦੇ ਹਾਂ। ਤੇ ਉਸ ਤੋਂ ਬਾਅਦ ਜਿਹੜਾ ਵਾ ਤੁਹਾਨੂੰ ਆਪਾਂ ਅੱਜ ਦਰਸ਼ਨ ਕਰਾਏ ਆ ਜੀ ਵਲੀ ਕੰਧਾਰੀ ਦੇ। ਸੋ ਇਹ ਸੀਗਾ ਇਸ ਦਾ ਬਾਹਰਲਾ ਪਾਸਾ ਸੀਗਾ। ਤੇ ਹੁਣ ਆਪਾਂ ਲੰਗਰ ਛਕ ਕੇ ਫਿਰ ਆਪਾਂ ਚੱਲੀਏ ਜੀ ਵਾਪਸੀ ਪੰਜਾ ਸਾਹਿਬ ਵੱਲ। ਇੱਧਰਲੀ ਸਾਈਡ ਤੇ, ਇਹਦੀ ਬੈਕ ਸਾਈਡ ਤੇ ਲੰਗਰ ਛਕਾਇਆ ਜਾਂਦਾ ਵਾ ਤੇ ਸਾਰੇ ਜਿਹੜੀ ਸੰਗਤ ਹੈ ਇੱਥੋਂ ਉਹ ਵਲੀ ਕੰਧਾਰੀ ਦੇ ਉੱਪਰ ਦਰਸ਼ਨ ਕਰਕੇ ਫਿਰ ਇੱਥੋਂ ਇਹ ਲੰਗਰ ਛਕ ਕੇ ਫਿਰ ਜਿਹੜੀ ਵਾਪਸੀ ਰਵਾਨਾ ਹੋ ਗਈ ਗੁਰਦੁਆਰਾ ਪੰਜਾ ਸਾਹਿਬ ਵੱਲ।
ਤੂੰ ਪਹਿਲਾਂ ਦੋ ਅਸਦ ਭਾਈ।
ਇੱਥੇ ਲੰਗਰ ਦੇ ਵਿੱਚ ਜਿਹੜਾ ਸੂਪ
ਜ਼ਰਾ ਜ਼ਿਹਨ ਲਾਓ ਨਾ ਮੇਰੇ ਨਾਲ ਜੀ। ਇਹ ਲੋ, ਕਹਿਵਾ, ਕਹਿਵਾ।
ਇੱਕ ਪਿਆਲਾ ਹੋਰ।
ਲੋ ਜੀ ਗੁਰੂ ਪਿਆਰੀ ਸਾਧ ਸੰਗਤ ਜੀ, ਮੇਰੇ ਨਾਲ ਤੁਸੀਂ ਇੱਕ ਪੂਰਾ ਜੈਕਾਰਾ ਲਾਣਾ ਹੈ, ਪਤਾ ਲੱਗੇ ਕਿ ਕਾਹਵਾ ਪੀਤਾ ਹੋਇਆ ਹੈ। ਬੋਲੇ ਸੋ ਨਿਹਾਲ। ਸੋ ਨਿਹਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਇੱਕ ਵਾਰੀ ਹੋਰ, ਇੱਕ ਵਾਰੀ ਹੋਰ।
ਹੁਣ ਇੱਕ ਵਾਰੀ ਮੈਨੂੰ ਪੀਣ ਦਿਓ ਕਾਹਵਾ, ਦੋ ਦੋ ਕੱਪ ਤੁਸੀਂ ਪੀ ਲਿਆ।
ਅੱਧਾ ਤਾਂ ਸਾਡਾ ਨਿਕਲ ਗਿਆ।
ਅੱਛਾ, ਚਲੋ।
ਅੱਧਾ ਤਾਂ ਸਾਡਾ ਕੱਢਤਾ ਤੁਸੀਂ।
ਸੋ ਆਪਾਂ ਹੁਣ ਉੱਤੋਂ ਦੀ ਦਰਸ਼ਨ ਕਰਕੇ ਬੜੀ ਕੰਧਾਰੀ ਦੇ, ਫਿਰ ਆਪਾਂ ਹੁਣ ਜਾਂਦੇ ਪਏ ਆ ਜੀ ਗੁਰਦੁਆਰਾ ਪੰਜਾ ਸਾਹਿਬ ਵੱਲ ਨੂੰ ਵਾਪਸੀ। ਤੇ ਹੁਣ ਆਪਾਂ ਤੁਹਾਨੂੰ ਉੱਥੇ ਜਾ ਕੇ ਮਿਲਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਗੁਰਦੁਆਰਾ ਪੰਜਾ ਸਾਹਿਬ ਦਾ ਇਤਿਹਾਸ ਨਾਲ ਜੋੜਾਂਗੇ ਆਪਾਂ। ਤੇ ਵੀਡੀਓ 'ਚ ਬਣੇ ਰਹੋ। ਤੇ ਇੱਧਰ ਇੱਕ ਮਾਰਕੀਟ ਆ ਗਈ ਆ ਤੇ ਇੱਧਰ ਜਿਹੜੀ ਚਾਹ ਵਾ ਤੇ ਨਾਲੇ ਸਮੋਸੇ। ਤੇ ਚਾਹ ਕਿੰਨੇ ਦੀ ਆ? ਚਾਹ ਕਿੰਨੇ ਦੀ ਚਾਹ?
80 ਰੁਪਏ ਦੀ ਆ, 7 ਠੀਕ ਹੈ।
ਹਾਂ।
ਫਿਰ 7 ਨੰਬਰ 15।
80 ਰੁਪਏ ਦੀ ਜਿਹੜੀ ਪਾਕਿਸਤਾਨੀ ਰੁਪੀਸ ਤੇ ਕੱਪ 80 ਦਾ।
80 ਰੁਪਏ।
ਤੇ ਇੱਧਰ ਪੌਪਕੌਰਨ ਵੀ ਆ, ਉਹਦਾ ਵੀ ਆਪਾਂ ਰੇਟ ਪੁੱਛ ਲਈਏ। ਇਹ ਪੌਪਕੌਰਨ ਕਿੰਨੇ ਦੇ ਆ?
ਹੈਂ?
ਪੌਪਕੌਰਨ?
50 ਰੁਪਏ।
50 ਰੁਪਏ ਦੇ?
ਤੇ ਅੱਛਾ। 30 ਰੁਪਏ।
ਇਹ ਦੋ ਆ, ਛੋਟਾ ਪੈਕਟ ਤੇ ਵੱਡਾ ਪੈਕਟ?
ਵੱਡਾ ਪੈਕਟ 50 ਦਾ ਤੇ ਛੋਟਾ ਪੈਕਟ 30 ਦਾ।
ਠੀਕ ਆ। ਤੇ ਪਾਣੀ ਵਾਲੀ ਬੋਤਲ ਕਿੰਨੇ ਦੀ ਆ?
ਪਾਣੀ ਦੀ ਵੱਡੀ ਬੋਤਲ 100 ਦੀ ਤੇ ਛੋਟੀ ਬੋਤਲ 50 ਦੀ।
ਠੀਕ ਆ। ਸੋ ਆਪਾਂ ਜਿਹੜੇ ਰਸਤੇ ਤੋਂ ਉੱਪਰ ਗਏ ਸੀਗੇ, ਉਸੇ ਰਸਤੇ ਤੋਂ ਆਪਾਂ ਦੁਬਾਰਾ ਪਹੁੰਚ ਚੁੱਕੇ ਹਾਂ। ਤੇ ਹੁਣ ਆਪਾਂ ਚਲੀਏ ਨੀਚੇ ਵਾਲੀ ਸਾਈਡ ਤੇ। ਤੇ ਸਾਹਮਣੇ ਜਿਹੜਾ ਐਂਟਰੈਂਸ ਗੇਟ ਆ, ਉਹ ਤੋਂ ਆਪਾਂ ਕਰਾਂਗੇ ਐਗਜ਼ਿਟ। ਤੇ ਇਹ ਜਿਹੜੀ ਪੌੜੀਆਂ ਨਾ, ਥੋੜ੍ਹੀ ਸਟੈਪ ਵੱਡੇ ਨੇ, ਪਰ ਜੇ ਆਪਾਂ ਸਪੀਡ ਵਿੱਚ ਜਾਈਏ ਨਾ ਤੇ ਸਾਹ ਚੜ੍ਹ ਜੂਗਾ ਆਪਾਂ ਨੂੰ। ਜੇ ਆਪਾਂ ਆਰਾਮ ਨਾਲ ਚੱਲੀਏ ਫਿਰ ਕੋਈ ਚੱਕਰ ਨਹੀਂ ਆ। ਤੋ ਇੱਥੇ ਛੋਟੇ ਛੋਟੇ ਜਿਹੜੇ ਬੱਚੇ ਆ।
खोल दिए। क्या? उन लोगों ने खोल दिए।
क्या हुआ? क्या हुआ? कुछ नहीं हुआ।
आप इंटरव्यू ले रहे हैं?
ਹਾਂ। ਸੋ ਇੱਥੇ ਦੁਕਾਨ ਵੱਲੋਂ ਪਾਣੀ ਦੀ ਜਿਹੜੀ ਸੇਵਾ, ਉਹ ਵੀ ਇੱਥੇ ਕੀਤੀ ਜਾਂਦੀ। ਜਦੋਂ ਸੰਗਤ ਆਉਂਦੀ ਆ, ਸਾਰਿਆਂ ਨੂੰ ਜਿਹੜਾ ਇੱਥੇ ਪਾਣੀ ਜਿਹੜਾ ਵਾ ਬੋਤਲ ਦਿੰਦੇ ਆ। ਤੇ ਇੱਧਰ ਹੋਰ ਵੀ ਜਿਹੜੀਆਂ ਵਾ, ਇਹ ਆ ਗਿਆ ਜੀ ਆਪਣਾ, ਜਿੱਥੋਂ ਆਪਾਂ ਗੇਟ ਤੋਂ ਨਿਕਲੇ ਸੀਗੇ।
ਸੋ ਇੱਥੇ ਗੁਰਦੁਆਰਾ ਸਾਹਿਬ ਦੇ ਬਾਹਰ ਆ ਕੇ ਤੇ ਬਹੁਤ ਹੀ ਜਿਹੜੀਆਂ ਪੁਰਾਣੀਆਂ ਬਿਲਡਿੰਗਸ ਆ ਇੱਥੇ, ਤੇ ਸੰਗਤ ਆਉਣ ਕਰਕੇ ਜਿਹੜੀ ਸਾਰੀ ਜਿਹੜੀ ਦੁਕਾਨਾਂ ਵਾ ਉਹ ਇੱਥੇ ਬੰਦ ਕਰ ਦਿੱਤੀਆਂ ਜਾਂਦੀਆਂ ਵਾ। ਤੇ ਸਾਹਮਣੇ ਜਿਹੜਾ ਵਾ ਆ ਗਿਆ ਜੀ ਗੇਟ ਗੁਰਦੁਆਰਾ ਸਾਹਿਬ ਦਾ, ਤੇ ਫਿਰ ਆਪਾਂ ਜਿਹੜਾ ਤੁਹਾਨੂੰ ਅੰਦਰ ਜਾ ਕੇ ਵਿਖਾਉਂਦੇ ਆ ਤੇ ਨਾਲੇ ਤੁਹਾਨੂੰ ਜਿਹੜਾ ਪੰਜਾ ਵਾ ਉਹ ਵੀ ਆਪਾਂ ਤੁਹਾਨੂੰ ਇਹਦੇ ਦਰਸ਼ਨ ਕਰਾਵਾਂਗੇ। ਤੇ ਇਹ ਸਾਰੀ ਬਿਲਡਿੰਗ ਜਿਹੜੀ ਆ ਗੁਰਦੁਆਰਾ ਸਾਹਿਬ ਦੀ ਆ, ਤੇ ਬਿਲਕੁਲ ਇਹਦੇ ਨਾਲ ਕਰਕੇ ਜਿਹੜਾ ਗੁਰਦੁਆਰਾ ਸਾਹਿਬ ਆ ਉਹ ਆਪਾਂ ਪਹੁੰਚ ਚੁੱਕੇ ਆ।
ये 9 mm है, सफ़ेद चना 9 mm, ये 380 मिलेगा। और ये दाल मूंग अल्ट्रा वाली है, ये भी 380 है। ये 320 आपको मिलेगी दाल चना, ये भी 320 मिलेगी। मलका मसूर दाल माश मिलेगी आपको, स्पेशल है ये, 520 रुपये केजी, ठीक है। वो लोबिया जो गुरुद्वारे में पकता है, ये गुरुद्वारे में ये पकता है, ठीक है।
ओके।
ये आपको मिलेगा 360 रुपये।
ये राजमा?
जी।
ओके।
और ये मिलेगी 360, ये 380।
नाम भी बताइए ना इसका।
दाल मूंग साबत, सब्ज़ दाल मूंग, ये आपको मिलेगी 380।
हाँ। ओके।
और ये मिलेगी 360, ठीक है। वो 320 काले चने। और ये दाल मसूर, ये भी 320 है। और इसके बाद आ गए चावल, ये सबसे बेहतरीन चावल है पाकिस्तान का, ये 380 पर केजी है। और जो ये ये पाकिस्तान नंबर 1 है, ये मिलेगा 320।
पाकिस्तान नंबर 1 है।
बाकी ये शॉर्ट ग्रीन है, 260, 220, ठीक है। ये आ गया सेला, जो गुरुद्वारे में पकता है, गुरुद्वारे में यही जाता है, इसके अलावा और कोई चावल नहीं जाता, ठीक है। ये आपको 380 केजी, पर केजी 380, ठीक है। उसके बाद ये खीर वाले चावल हो गए, टोटा हो गए।
ਇੰਪੋਰਟ ਕੁਆਲਿਟੀ ਹੈ ਨਾ।
ਕੁਝ ਦੁਕਾਨਾਂ ਸੀਗੀਆਂ, ਉੱਥੇ ਆਪਾਂ ਥੋੜ੍ਹਾ ਸਮਾਨ ਸਮੂਨ ਲੈ ਲਈਏ ਫਿਰ। ਸੋ ਇੱਥੋਂ ਆਪਾਂ ਲੈ ਲਈਆਂ ਜੀ ਦੋ ਪੈਪਸੀ ਤੇ 120 ਰੁਪਏ ਪਾਕਿਸਤਾਨੀ ਇੱਕ ਤੇ 240 ਰੁਪਏ ਦੀਆਂ ਆਈਆਂ ਆਪਣੀਆਂ ਦੋ। ਚਲੋ ਜੀ ਚਲੀਏ। ਸੋ ਇਹ ਆ ਗਿਆ ਜੀ ਗੁਰਦੁਆਰਾ ਪੰਜਾ ਸਾਹਿਬ ਦਾ ਮੇਨ ਗੇਟ ਤੇ ਇੱਥੋਂ ਦੀ ਆਪਾਂ ਜਾਵਾਂਗੇ ਹੁਣ ਅੰਦਰਲੀ ਸਾਈਡ ਤੇ। ਤੇ ਆਪਾਂ ਬਲੀ ਕੰਧਾਰੀ ਤੋਂ ਹੋ ਕੇ ਹੁਣ ਆਪਾਂ ਆ ਗਏ ਜੀ ਪੰਜਾ ਸਾਹਿਬ ਗੁਰਦੁਆਰਾ ਸਾਹਿਬ।
ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਵੀ ਦਰਸ਼ਨ ਕਰ ਰਹੇ ਹੋ ਪੰਜਾ ਸਾਹਿਬ।
ਚਲੋ। ਆਰਾਮ ਨਾਲ, ਹੁਣ ਕੋਈ ਤੈਨੂੰ ਮਦਦ ਥੋੜ੍ਹੀ ਆ। ਰੁਕ ਜਾਓ ਨਾ, ਰੁਕ ਜਾਓ 1 ਮਿੰਟ। ਹਾਂ, ਹੁਣ ਬੇਟਾ ਖੜਾ, ਤੈਨੂੰ ਪਤਾ ਨਾ।
ਸੋ ਇਹ ਜੀ ਗੁਰੂ ਨਾਨਕ ਦੇਵ ਜੀ ਦਾ ਪੰਜਾ, ਇਹ ਜਿਹੜੀ ਪੂਰੀ ਚਟਾਨ ਆ, ਤੇ ਜਦੋਂ ਵਲੀ ਕੰਧਾਰੀ ਨੇ ਜਿਹੜਾ ਚਟਾਨ ਜਿਹੜੀ ਥੱਲੇ ਸੁੱਟੀ ਸੀਗੀ ਤੇ ਇੱਥੇ ਆ ਕੇ ਜਿਹੜੀ ਰੁਕ ਗਈ ਸੀਗੀ, ਉਸ ਤੋਂ ਬਾਅਦ ਜਿਹੜਾ ਥੱਲੇ ਉਤਲਾ ਪਾਣੀ ਸਾਰਾ ਥੱਲੇ ਇਸ ਵਾਰੀ ਆ ਗਿਆ। ਪਾਣੀ ਵੀ ਵੇਖੋ ਪੂਰਾ ਜਿਹੜਾ ਵਾ ਸਾਫ਼ ਆ। ਇੱਥੋਂ ਵੇਖੋ ਸਾਰਾ ਪਾਣੀ।
ਅਸੀਂ ਵੀ ਜਾਣਾ ਹੀ ਹੈ ਜੀ, ਬਸ ਕੋਈ ਨਾ, ਆਪਾਂ ਸਾਰਿਆਂ ਨੇ ਜਾਣਾ ਹੀ ਹੈ।
ਇਹ ਬੰਦ ਹੋ ਜਾਂਦਾ ਕੈਮਰਾ ਕਈ ਵਾਰ।
ਬਸ, ਬਸ, ਹਾਂ।
ਇਹ ਸੀਗਾ ਉਹ ਪੰਜਾ ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਵਾ ਉਹ ਇੱਥੇ ਹੱਥ ਛਪਿਆ ਸੀਗਾ ਚਟਾਨ ਤੇ, ਤੇ ਤੁਸੀਂ ਦਰਸ਼ਨ ਕੀਤੇ ਹੋਣੇ। ਤੇ ਹੁਣ ਆਪਾਂ ਜਿਹੜਾ ਤੁਹਾਨੂੰ ਅੰਦਰ ਦੀ ਸਾਈਡ ਤੇ ਦਰਸ਼ਨ ਕਰਾਵਾਂਗੇ ਗੁਰਦੁਆਰਾ ਪੰਜਾ ਸਾਹਿਬ ਦੇ ਅੰਦਰ।
ਤੇਰਾ ਦਿੱਤਾ ਖਾਵਣਾ, ਤੇਰਾ ਦਿੱਤਾ ਖਾਵਣਾ, ਤੇਰਾ ਦਿੱਤਾ ਖਾਵਣਾ, ਤੇਰਾ ਦਿੱਤਾ ਖਾਵਣਾ।
ਤੇ ਇੱਥੋਂ ਲਈ ਸੰਗਤਾਂ ਲਈ ਸਪੈਸ਼ਲ ਜਿਹੜਾ ਕਸ਼ਮੀਰੀ ਕਾਹਵਾ ਜਿਹੜਾ ਬਣਾਇਆ ਜਾਂਦਾ ਵਾ। ਵੈਸੇ ਪਾਕਿਸਤਾਨ ਦੇ ਵਿੱਚ ਜਿਹੜਾ ਇਹ ਬਹੁਤ ਜ਼ਿਆਦਾ ਪੀਂਦੇ ਆ, ਵਧੀਆ ਲੱਗਦਾ ਇਹਨਾਂ ਨੂੰ। ਤੇ ਮੈਂ ਆ ਗਿਆ ਜੀ ਗੁਰਦੁਆਰਾ ਸਾਹਿਬ ਦੇ, ਗੁਰਦੁਆਰਾ ਸ੍ਰੀ ਪੰਜਾ ਸਾਹਿਬ ਦੇ ਬਿਲਕੁਲ ਟੌਪ ਤੇ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਦਾ ਵਿਊ, ਤੇ ਨਾਲ ਜਿਹੜੇ ਪਿਛਲੀ ਸਾਈਡ ਤੇ ਜਿਹੜੇ ਪਹਾੜ ਆ, ਜਿੱਥੇ ਆਪਾਂ ਅੱਜ ਹੋ ਕੇ ਆਏ ਹਾਂ ਵਲੀ ਕੰਧਾਰੀ, ਉਹ ਵੀ ਜਿਹੜਾ ਇੱਥੋਂ ਦੀ ਜਿਹੜਾ ਸਾਫ਼ ਹੀ ਨਜ਼ਰ ਆਉਂਦਾ ਪਿਆ ਵਾ। ਤੇ ਉਹ ਵੀ ਤੁਸੀਂ ਮੈਨੂੰ ਲੱਗਦਾ ਕਿ ਵੀਡੀਓ ਦੇ ਵਿੱਚ ਵੇਖ ਹੀ ਲਿਆ ਹੋਊਗਾ। ਤੇ ਇੱਥੇ ਇੱਕ ਵਾਰੀ ਤੁਸੀਂ ਦੁਬਾਰਾ ਚੈੱਕ ਕਰ ਸਕਦੇ ਹੋ। ਤੇ ਗੁਰਦੁਆਰਾ ਸਾਹਿਬ ਦਾ ਜਿਹੜਾ ਵਿਊ ਆ, ਤੇ ਇੱਥੋਂ ਦੀ ਜਿਹੜਾ ਪੂਰਾ ਗੁਰਦੁਆਰਾ ਇੱਥੋਂ ਦੀ ਵਿਖਦਾ ਉੱਪਰੋਂ ਦੀ। ਤੇ ਜਿਹੜਾ ਉੱਪਰ ਦੀ ਸਾਈਡ ਤੇ ਆ, ਉਹ ਜਿਹੜੀ ਤੁਹਾਨੂੰ ਪਹਾੜੀ ਵਿਖਣ ਡਈ ਆ, ਆਹ ਵਾਲੀ, ਤੇ ਇਹ ਹੈਗਾ ਵਲੀ ਕੰਧਾਰੀ। ਇਸ ਜਗ੍ਹਾ ਤੋਂ ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉੱਤੇ ਜਿਹੜਾ ਵਲੀ ਕੰਧਾਰੀ ਨੇ ਪੱਥਰ ਸੁੱਟ ਕੇ। ਸੋ ਆਪਾਂ ਤੁਹਾਨੂੰ ਥੋੜ੍ਹੀ ਦੇਰ ਤੱਕ ਜਿਹੜਾ ਆਪਾਂ ਤੁਹਾਨੂੰ ਰਾਤ ਦੇ ਵੀ ਦਰਸ਼ਨ ਕਰਾਵਾਂਗੇ ਗੁਰਦੁਆਰਾ ਪੰਜਾ ਸਾਹਿਬ ਦੇ।
ਸੋ ਇਹ ਜਿਹੜਾ ਸਰੋਵਰ ਆ, ਇਹਦਾ ਨੀਂਹ ਪੱਥਰ ਜਿਹੜਾ ਵਾ 1932 ਦੇ ਵਿੱਚ ਰੱਖਿਆ ਗਿਆ ਸੀਗਾ ਤੇ ਇਹ ਪੰਜ ਪਿਆਰੇ ਦੇ ਨਾਮ ਆ, ਸ਼੍ਰੀਮਾਨ ਰਣਧੀਰ ਸਿੰਘ ਜੀ, ਸ਼੍ਰੀਮਾਨ ਵਿਸਾਖਾ ਸਿੰਘ ਜੀ, ਸ਼੍ਰੀਮਾਨ ਸੰਤ ਬੁੱਧ ਸਿੰਘ ਜੀ, ਸ਼੍ਰੀਮਾਨ ਪ੍ਰੋਫੈਸਰ ਜੋਧ ਸਿੰਘ ਜੀ। ਤੇ ਤੁਸੀਂ ਡੇਟ ਚੈੱਕ ਕਰ ਸਕਦੇ ਹੋ, 14 ਅਕਤੂਬਰ 1932 ਈਸਵੀ ਤੋਂ ਪਹਿਲਾਂ ਜਿਹੜਾ ਵਾ, ਵੰਡ ਤੋਂ ਪਹਿਲਾਂ ਜਿਹੜਾ ਇਹਦਾ ਨੀਂਹ ਪੱਥਰ ਸੀਗਾ, ਇਹ ਰੱਖਿਆ ਗਿਆ ਸੀਗਾ। ਤੇ ਪਹਿਲੇ ਜਿਹੜਾ ਸਰੋਵਰ ਹੁੰਦਾ ਸੀਗਾ, ਬਹੁਤ ਹੀ ਛੋਟਾ ਹੁੰਦਾ ਸੀਗਾ। ਉਸ ਤੋਂ ਬਾਅਦ ਇਹਨੂੰ 1932 ਦੇ ਵਿੱਚ ਜਿਹੜਾ ਵਾ, ਇਹਨੂੰ ਵੱਡਾ ਕਰ ਦਿੱਤਾ ਗਿਆ। ਤੇ ਆਪਾਂ ਤੁਹਾਨੂੰ ਅੱਜ ਦਰਸ਼ਨ ਕਰਾਏ ਆ ਗੁਰਦੁਆਰਾ ਸ੍ਰੀ ਪੰਜਾ ਸਾਹਿਬ ਤੇ ਬਲੀ ਕੰਧਾਰੀ ਦੇ। ਤੇ ਅੱਜ ਦੇ ਵਲੋਗ ਨੂੰ ਆਪਾਂ ਇੱਥੇ ਹੀ ਕਰਦੇ ਆਂ and. Thank you for watching.